ਹੈਲੋ ਜੀ, ਗੁੱਡ ਆਫਟਰਨੂਨ। ਸੋ ਕਿਵੇਂ ਹੋ ਜੀ ਸਾਰੇ? ਤੇ ਅੱਜ ਮੈਂ ਬਣਾਵਾਂਗੀ ਚਨਾ ਚਾਟ। ਉਹਦੇ ਲਈ ਮੈਂ ਚਨੇ ਲਏ ਨੇ ਤੇ ਰਾਤ ਨੂੰ ਭਿਉਂ ਕੇ ਰੱਖ ਲਏ ਸੀ ਤੇ ਹੁਣ ਇਹਨਾਂ ਨੂੰ ਆਪਾਂ ਵਾਸ਼ ਕਰ ਲਿਆ ਤੇ ਹੁਣ ਆਪਾਂ ਇਹਨਾਂ ਨੂੰ ਕੁੱਕਰ 'ਚ ਪਾ ਲੈਂਦੇ ਆ ਬੋਇਲ ਕਰਨ ਲਈ। ਨੇ ਦੋ ਆਲੂ, ਇਹਨਾਂ ਨੂੰ ਵੀ ਚੰਗੀ ਤਰ੍ਹਾਂ ਵਾਸ਼ ਕਰ ਲਿਆ ਤੇ ਰੱਖ ਦਿੰਦੇ ਵਿੱਚ। ਤੇ ਇੱਕ ਚਮਚ ਆਪਾਂ ਪਾਵਾਂਗੇ ਨਮਕ ਦੀ ਤੇ ਆਪਾਂ ਤਿੰਨ ਚਾਰ ਵਿਸਲਾਂ ਲਗਵਾਵਾਂਗੇ ਇਸ ਨੂੰ। ਸੋ ਗਾਇਸ, ਜਦ ਤੱਕ ਆਪਣੇ ਚਨੇ ਹੋ ਰਹੇ ਨੇ ਤਾਂ ਆਪਾਂ ਪਿਆਜ਼, ਟਮਾਟਰ, ਹਰੀ ਮਿਰਚ ਨੂੰ ਕੱਟ ਲੈਂਦੇ ਆ। ਤੇ ਮੈਂ ਚਾਰ ਮਿਰਚਾਂ ਲਈਆਂ ਨੇ ਕਿਉਂਕਿ ਇਹ ਜ਼ਿਆਦਾ ਤਿੱਖੀਆਂ ਨਹੀਂ, ਇਸ ਕਰਕੇ। ਤੇ ਦੋ ਪਿਆਜ਼ ਲਏ ਨੇ, ਇੱਕ ਟਮਾਟਰ ਲਿਆ ਆ। ਸੋ ਤੁਸੀਂ ਆਪਣੇ ਹਿਸਾਬ ਨਾਲ ਜਿੰਨਾ ਤਿੱਖਾ ਖਾਂਦੇ ਹੋ ਲੈ ਸਕਦੇ ਹੋ। ਤਾਂ ਤੁਸੀਂ ਬਣੇ ਰਹੋ ਮੇਰੇ ਨਾਲ। ਸੋ ਹੁਣ ਆਪਾਂ ਪਿਆਜ਼ ਵੀ ਕੱਟ ਲੈਂਦੇ ਆ। ਤੇ ਸੋ ਗਾਇਸ, ਸਾਡੇ ਸਾਰੇ ਪਿਆਜ਼ ਵੀ ਕੱਟ ਗਏ ਨੇ ਤੇ ਹੁਣ ਆਪਾਂ ਇੱਕ ਜਿਹੜਾ ਟਮਾਟਰ ਉਹ ਵੀ ਕੱਟ ਲੈਂਦੇ ਆ। ਤੇ ਤੁਸੀਂ ਬਣੇ ਰਹੋ ਜੀ ਸਾਡੇ ਨਾਲ। ਸੋ ਗਾਇਸ, ਆਪਾਂ ਟਮਾਟਰ 'ਚੋਂ ਇਸ ਤਰ੍ਹਾਂ ਬੀਜ ਕੱਢ ਦੇਣੇ ਆ ਤੇ ਬੀਜ ਨਹੀਂ ਪਾਉਣੇ ਵਿੱਚ। ਸੋ ਹੁਣ ਆਪਾਂ ਇਸ ਨੂੰ ਬਰੀਕ ਬਰੀਕ ਕੱਟ ਲੈਂਦੇ ਆ। ਸੋ ਆਪਾਂ ਸਾਰੇ ਟਮਾਟਰ ਵੀ ਕੱਟ ਲਏ ਨੇ ਤੇ ਹੁਣ ਆਪਾਂ ਚਨੇ ਦੇਖਦੇ ਹਾਂ ਕਿ ਸਾਡੇ ਚਨੇ ਹੋ ਗਏ ਆ। ਤੇ ਇਹਦੇ ਵਿੱਚ ਆਪਾਂ ਧਨੀਆ ਵੀ ਕੱਟ ਕੇ ਪਾਵਾਂਗੇ। ਪਹਿਲਾਂ ਮੈਂ ਉੱਪਰ ਤੋਂ ਲੈ ਕੇ ਆਉਂਦੀ ਹਾਂ ਧਨੀਆ। ਕਰ ਲੈਂਦੇ, ਸਾਡੇ ਚਨੇ ਹੋ ਗਏ ਨੇ। ਸਾਡਾ ਆਲੂ ਵੀ ਹੋ ਗਏ ਤੇ ਇਹਨਾਂ ਨੂੰ ਵੀ ਆਪਾਂ ਛਿੱਲ ਲੈਂਦੇ ਆ। ਸੋ ਗਾਇਜ਼, ਚਨੇ ਆਪਾਂ ਲੈ ਲਏ ਤੇ ਹੁਣ ਆਪਾਂ ਇੱਕ ਆਲੂ ਵੀ ਕੱਟ ਕੇ ਪਾ ਦਿੰਦੇ ਆ ਬਰੀਕ ਬਰੀਕ, ਜਿਹੜਾ ਆਪਾਂ ਨਾਲ ਹੀ ਚਨਿਆਂ ਦੇ ਬੋਇਲ ਕੀਤਾ। ਤੇ ਇਸ ਨੂੰ ਵੀ ਬਰੀਕ ਬਰੀਕ ਕੱਟ ਕੇ ਪਾ ਦਿਓ। ਸੋ ਆਪਾਂ ਹਰੀ ਮਿਰਚ, ਟਮਾਟਰ ਔਰ ਪਿਆਜ਼ ਵੀ ਸਾਰਾ ਮਿਕਸ ਕਰ ਲੈਂਦੇ ਹਾਂ ਇਹਦੇ ਵਿੱਚ। ਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਕੁਝ ਮਸਾਲੇ।
ਤੇ ਤੁਸੀਂ ਬਣੇ ਰਹੋ ਮੇਰੇ ਨਾਲ। ਸੋ ਗਾਇਜ਼, ਅਗਰ ਤੁਸੀਂ ਡਾਈਟਿੰਗ ਕਰਦੇ ਹੋ ਤਾਂ ਤੁਸੀਂ ਇਹ ਖਾਓ, ਰੋਟੀ ਸਕਿਪ ਕਰ ਦਿਓ ਤੁਸੀਂ। ਸੋ ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਵਿੱਚ ਧਨੀਆ ਪਾਊਡਰ। ਉਸ ਤੋਂ ਬਾਅਦ ਪਾਵਾਂਗੇ ਆਪਾਂ ਵਿੱਚ, ਸੋ ਹੁਣ ਆਪਾਂ ਪਾਵਾਂਗੇ ਵਿੱਚ ਕਾਲਾ ਨਮਕ। ਪਾ ਦਾਂਗੇ ਆਪਾਂ ਚਾਟ ਮਸਾਲਾ। ਸੋ ਇਹਨਾਂ ਨੂੰ ਮਿਕਸ ਕਰੋ। ਗਾਇਜ਼, ਹਰੀ ਮਿਰਚ ਤਿੱਖੀ ਨਹੀਂ ਸੀ, ਇਸ ਕਰਕੇ ਥੋੜਾ ਆਪਾਂ ਲਾਲ ਮਿਰਚ ਪਾਊਡਰ ਪਾ ਲੈਂਦੇ ਆ। ਉੱਪਰੋਂ ਦੀ ਆਪਾਂ ਪਾ ਦਿੰਦੇ ਆ ਰੈੱਡ ਚਟਨੀ। ਇਹ ਵੀ ਮੈਂ ਘਰੇ ਬਣਾਈ ਹੋਈ ਆ ਤੇ ਇਹਦੀ ਰੈਸਪੀ ਵੀ ਮੈਂ ਸ਼ੇਅਰ ਕੀਤੀ ਹੋਈ ਹੈ, ਤੁਸੀਂ ਦੇਖ ਸਕਦੇ ਹੋ YouTube ਤੇ ਜਾ ਕੇ ਮੇਰੇ ਚੈਨਲ ਤੇ। ਸੋ ਇਸ ਨੂੰ ਆਪਾਂ ਮਿਕਸ ਕਰ ਲੈਂਦੇ ਆ। ਸੋ ਗਾਇਜ਼, ਇਸ ਤਰ੍ਹਾਂ ਇੱਕ ਵਾਰ ਖਾ ਕੇ ਦੇਖੋ, ਤੁਹਾਨੂੰ ਭੁੱਖ ਵੀ ਨਹੀਂ ਲੱਗੇਗੀ ਔਰ ਹੈਲਦੀ ਵੀ ਆ ਤੇ ਤੁਹਾਡੀ ਡਾਈਟਿੰਗ ਵੀ ਸਹੀ ਰਹੇਗੀ। ਤੇ ਤੁਸੀਂ ਇੱਕ ਵਾਰ ਇਸ ਨੂੰ ਜ਼ਰੂਰ ਖਾਓ ਤੇ ਰੋਟੀ ਤੁਸੀਂ ਸਕਿਪ ਕਰ ਦਿਓ ਔਰ ਚਨਾ ਚਾਟ ਖਾਓ ਇਸ ਤਰ੍ਹਾਂ। ਸੋ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ, ਜ਼ਰੂਰ ਦੱਸਣਾ ਤੇ ਮੇਰੀ ਵੀਡੀਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਮੇਰੀ ਵੀਡੀਓ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਦੇਖੋ ਜੀ, ਇੱਕ ਚੀਜ਼ ਤਾਂ ਰਹਿ ਗਈ ਆਪਣੀ ਤੇ ਉਹ ਹੈਗਾ ਜੀ ਹਰਾ ਧਨੀਆ। ਤੇ ਉੱਪਰ ਦੇ ਆਪਾਂ ਪਾ ਦਿੰਦੇ ਹਾਂ ਜੀ ਹਰਾ ਧਨੀਆ। ਔਰ ਹਾਂ, ਲੈਮਨ ਵੀ ਰਹਿ ਗਿਆ, ਉਹ ਵੀ ਆਪਾਂ ਪਾ ਦਿੰਦੇ ਆ। ਰੁਕੋ ਜੀ। ਸੋ ਉੱਪਰ ਦੀ ਆਪਾਂ ਲੈਮਨ ਵੀ ਪਾ ਦਿੰਦੇ ਆ। ਤੇ ਇਹਨੂੰ ਕਰ ਲਓ ਮਿਕਸ। ਸੋ ਚਟਪਟੀ ਸਾਡੀ ਚਨਾ ਚਾਟ ਤਿਆਰ ਹੈ ਤੇ ਜਿਸ ਜਿਸ ਨੇ ਖਾਣਾ ਹੈ ਤੇ ਆ ਜਾਓ ਜਲਦੀ। ਸੋ ਗਾਇਜ਼, ਇੱਕ ਵਾਰ ਲਾਸਟ ਵਿੱਚ ਫਿਰ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ ਔਰ ਮੇਰੀ ਵੀਡੀਓ ਲਾਸਟ ਤੱਕ ਜ਼ਰੂਰ ਦੇਖਿਆ ਕਰੋ ਤੇ ਤੁਹਾਨੂੰ ਕਿਵੇਂ ਦੀ ਲੱਗਦੀ ਹੈ ਜ਼ਰੂਰ ਦੱਸਿਆ ਕਰੋ। ਤੇ ਲਾਸਟ ਤੱਕ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਆ ਜਾਓ ਜੀ ਤੁਸੀਂ ਵੀ। Thank you.